ਵਾਹਿਗੁਰੂ।
ਮੈਂ ਤੁਹਾਡੀ ਗੋਦੀ 'ਚ ਹੁੰਦੀ ਹਾਂ।
ਚੰਗੀ ਦੋਸਤੀ ਹੋਣੀ। ਹਾਂ, ਕੋਈ ਗੱਲ ਨਹੀਂ।
ਮੈਂ ਵੀ ਮੈਂ ਵੀ ਖੇਲਦਾ ਵੀਰੇ, ਮੈਨੂੰ ਵੀ ਗੱਤਕਾ ਖੇਲਣਾ ਆਉਂਦਾ, ਤਲਵਾਰਬਾਜ਼ੀ ਮੈਨੂੰ ਬੜੀ ਸਹੀ ਤਰੀਕੇ ਨਾਲ ਆਉਂਦੀ ਹੈ, ਕੁੰਗ ਫੂ ਦਿਖਾਵਾਂ?
ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਬੈਠੀ ਸਾਧ ਸੰਗਤ ਜੀ, ਇਸ ਅਸਥਾਨ ਤੇ ਦੋ ਗੁਰੂ ਸਾਹਿਬ, ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਜਗ੍ਹਾ ਤੇ ਸਿੱਖੀ ਦੇ ਪ੍ਰਚਾਰ ਵਾਸਤੇ ਆਏ ਸੀਗੇ। ਜਿਵੇਂ ਗੁਰੂ ਸਾਹਿਬ ਆਪ ਜੀ ਨੂੰ ਪਤਾ ਹੀ ਹੈ ਜੀ, ਜਗਨਨਾਥਪੁਰੀ ਗਏ ਲੋਕਾਂ ਨੂੰ ਸਮਝਾਉਣ ਵਾਸਤੇ, ਹਰਿਦੁਆਰ ਗਏ ਲੋਕਾਂ ਦੇ ਭਰਮ ਭੁਲੇਖੇ ਦੂਰ ਕਰਨ ਵਾਸਤੇ, ਤੇ ਇਸ ਅਸਥਾਨ ਤੇ ਵੀ ਗੁਰੂ ਸਾਹਿਬ ਲੋਕਾਂ ਦੇ ਭਰਮ ਭੁਲੇਖੇ ਦੂਰ ਕਰਨ ਵਾਸਤੇ ਆਏ ਸਨ।
ਆਪਾਂ ਜਿਹੜਾ
ਇਸ ਜਗ੍ਹਾ ਤੋਂ ਸਭ ਤੋਂ ਪਹਿਲਾਂ ਸ਼ਿਵਜੀ ਮਹਾਰਾਜ ਆਏ। ਸ਼ਿਵਜੀ ਮਹਾਰਾਜ ਨੂੰ ਕਹਿੰਦੇ ਬ੍ਰਹਮਹੱਤਿਆ ਦਾ ਦੋਸ਼ ਲੱਗਿਆ ਹੋਇਆ ਸੀਗਾ ਤੇ ਇਸ ਸਥਾਨ ਤੇ ਕਹਿੰਦੇ ਇਸ਼ਨਾਨ ਕੀਤਾ ਤੇ ਉਹ ਦੋਸ਼ ਮੁਕਤ ਹੋਏ। ਉਹਨਾਂ ਤੋਂ ਬਾਅਦ ਸ੍ਰੀ ਕ੍ਰਿਸ਼ਨ ਜੀ ਇਸ ਜਗ੍ਹਾ ਤੇ ਆਏ ਤੇ ਉਹਨਾਂ ਨੇ ਵੀ ਆਪਣਾ ਆਪਣੇ ਕਰਜ਼ੇ ਉਤਾਰਨ ਵਾਸਤੇ ਇੱਥੇ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ। ਕਹਿੰਦੇ ਇਸ਼ਨਾਨ ਕਰਨ ਦੇ ਨਾਲ ਉਹਨਾਂ ਦੇ ਜਿਹੜੇ ਸਿਰ ਤੇ ਕਰਜ਼ੇ ਸਨ ਤੇ ਉਹ ਕਹਿੰਦੇ ਸਾਰੇ ਇਸ਼ਨਾਨ ਕਰਨ ਦੇ ਨਾਲ ਦੂਰ ਹੋ ਗਏ ਸਨ। ਤੇ ਉਹਨਾਂ ਤੋਂ ਬਾਅਦ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜਗਤ ਜਲੰਦੇ ਦਾ ਉਧਾਰ ਕਰਦੇ ਹੋਏ ਹਰਿਦੁਆਰ ਤੋਂ ਇੱਥੇ ਪਹੁੰਚੇ ਨੇ ਤੇ ਉਹਨਾਂ ਨੇ ਦੇਖਿਆ ਜਿਹੜੇ ਆਮ ਲੋਕ ਨੇ ਸਾਡੇ ਵਰਗੇ, ਉਹ ਸਿਰਫ ਨਹਾਉਣ ਤਾਈਂ ਸੀਮਤ ਨੇ। ਹਰ ਬੰਦੇ ਦੀ ਸੋਚ ਸੀਗੀ ਕਿ ਜਿੱਥੇ ਸ਼ਿਵ ਜੀ ਮਹਾਰਾਜ ਨੇ ਇਸ਼ਨਾਨ ਕੀਤਾ
ਆਪਾਂ ਦੋਨੋਂ ਮੈਂ ਵੀ ਆਣਾ।
ਜਾਂ ਸ੍ਰੀ ਕ੍ਰਿਸ਼ਨ ਜੀ ਨੇ ਇਸ਼ਨਾਨ ਕੀਤਾ, ਜੇ ਆਪਾਂ ਵੀ ਉਹਨਾਂ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਾਂਗੇ, ਜਿਹੜੇ ਸਾਡੇ ਤੋਂ ਪਾਪ ਹੋਏ ਨੇ, ਜਿਹੜੇ ਸਾਡੇ ਸਿਰ ਤੇ ਕਰਜ਼ੇ ਚੜ੍ਹੇ ਹੋਏ ਨੇ, ਉਹ ਸਾਰੇ ਕਹਿੰਦੇ ਇਸ਼ਨਾਨ ਕਰਨ ਦੇ ਨਾਲ ਦੂਰ ਹੋ ਜਾਵਣਗੇ।
ਹਰਸ਼ ਤੇ।
ਪਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੰਗਤ ਨੂੰ ਉਪਦੇਸ਼ ਕੀਤਾ, ਸੰਗਤ ਨੂੰ ਸਮਝਾਉਣਾ ਕੀਤਾ। ਮਹਾਰਾਜ ਨੇ ਆਖਿਆ, ਨਹਾਵਣ ਚੱਲੇ ਤੀਰਥੀ ਮਨ ਫੁੱਟੈ ਤਨ ਚੋਰ, ਇਕ ਪਉ ਲੱਥੀ ਨਹਾਤਿਆਂ ਦੋਇ ਪਾ ਚੜੀਐ ਥੋਰ, ਬਾਹਰੋਂ ਧੋਤੀ ਤੂੰਬੜੀ ਅੰਦਰ ਵਿਸਨੀ ਸਾਧ ਭਲੇ ਅਣਨਾਤਿਆਂ ਚੋਰ ਸੇ ਚੋੜਾ ਚੋਰ।
ਚੋਰ
ਕੇ ਭਾਈ ਗੱਲ ਦੱਸੋ, ਜਿਨ੍ਹਾਂ ਦੇ ਮਨ ਦੇ ਵਿੱਚ ਖੋਟ ਹੈ, ਜਿਨ੍ਹਾਂ ਦੀ ਸੋਚਣੀ ਮਾੜੀ ਹੈ, ਜਿਹੜੇ ਮਾੜੇ ਕਰਮ ਕਰਦੇ ਨੇ, ਤੇ ਕਹਿੰਦੇ ਉਹਨਾਂ ਦਾ ਇਸ਼ਨਾਨ ਕਰਨ ਦੇ ਨਾਲ ਕੀ ਭਲਾ ਹੋ ਸਕਦਾ ਹੈ, ਉਹਨਾਂ ਨੂੰ ਕੀ ਫਾਇਦਾ ਮਿਲ ਸਕਦਾ ਹੈ ਇਸ਼ਨਾਨ ਕਰਨ ਦਾ? ਮਹਾਰਾਜ ਨੇ ਆਖਿਆ, ਇਹ ਤਾਂ ਐਵੇਂ ਹੈ ਜਿਵੇਂ ਕਹਿੰਦੇ ਬਾਹਰੋਂ ਧੋਤੀ ਤੂੰਬੜੀ ਅੰਦਰ ਵਿੱਚ ਨਿਕੋਰ। ਕਹਿੰਦੇ ਇਸ਼ਨਾਨ ਕਰਨ ਦੇ ਨਾਲ ਆਪਾਂ ਆਪਣਾ ਸਰੀਰ ਸਾਫ਼ ਕਰ ਸਕਦੇ ਹਾਂ, ਪਰ ਜਿਹੜੀ ਸਾਡੇ ਅੰਦਰ ਕੁੜੱਤਣ ਭਰੀ ਪਈ ਹੈ ਉਹ ਆਪਾਂ ਕਿਵੇਂ ਦੂਰ ਕਰ ਸਕਦੇ ਹਾਂ? ਮਹਾਰਾਜ ਨੇ ਆਖਿਆ, ਜਿਵੇਂ ਕਹਿੰਦੇ ਇੱਕ ਤੁੰਬਾ, ਕੂੜਾ ਤੁੰਬਾ ਕਹਿੰਦੇ ਆ ਜੀ, ਕਹਿੰਦੇ ਜੇ ਤੁਸੀਂ ਉਸ ਨੂੰ ਨੂੰ ਤੁਸੀਂ ਅਸਰ ਤੀਰਥਾਂ ਤੇ ਇਸ਼ਨਾਨ ਕਰਾ ਦਿਓ ਤੇ ਬਾਅਦ ਵਿੱਚ ਉਹਦਾ ਜਿਹੜਾ ਸਵਾਦ ਚੱਖ ਕੇ ਦੇਖੋਗੇ, ਟੈਸਟ ਕਰਕੇ ਦੇਖੋਗੇ, ਕਹਿੰਦੇ ਉਹਦਾ ਜਿਹੜਾ ਸਵਾਦ ਹੈ ਅੰਦਰ ਤੋਂ ਕੌੜਾ ਹੀ ਨਿਕਲਣਾ ਹੈ।
ਹੈ ਨਾ, ਰਸਤੇ 'ਚ ਨਹੀਂ ਬੈਠੀ ਬੀਬੀ, ਰਸਤੇ 'ਚ ਨਹੀਂ ਬੈਠੀ, ਇੱਧਰ ਬੈਠੀ। ਅੱਛਾ, ਕੋਈ ਗੱਲ ਨਹੀਂ, ਰਸਤੇ 'ਚ ਬੈਠੀ ਰਹਿੰਦੀ ਗੱਲ।
ਤੇ ਮਹਾਰਾਜ ਨੇ ਆਖਿਆ, ਸਾਧ ਭਲੇ ਅਣਨਾਤਿਆਂ ਚੋਰ ਸੇ ਚੋੜਾ ਚੋਰ, ਕਿ ਭਾਈ ਜਿਹੜੇ ਪਰਮਾਤਮਾ ਦਾ ਸਿਮਰਨ ਕਰਦੇ ਨੇ, ਉਹਦੀ ਰਜ਼ਾ ਵਿੱਚ ਰਹਿੰਦੇ ਨੇ, ਬਾਣੀ ਪੜ੍ਹਦੇ ਨੇ, ਉਹਨਾਂ ਨੂੰ ਕਿਧਰੇ ਜਾ ਕੇ ਇਸ਼ਨਾਨ ਕਰਨ ਦੀ ਲੋੜ ਨਹੀਂ ਹੈ। ਮਹਾਰਾਜ ਨੇ ਆਖਿਆ ਕਿ ਭਾਈ ਤੀਰਥ ਨਾਵਣ ਜਾਓ, ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਕਿ ਭਾਈ ਸਭ ਤੋਂ ਜਿਹੜਾ ਤੀਰਥ ਵੱਡਾ ਹੈ ਉਹ ਹੈ ਵਾਹਿਗੁਰੂ ਦਾ ਨਾਮ, ਵਾਹਿਗੁਰੂ ਦੀ ਬਾਣੀ, ਵਾਹਿਗੁਰੂ ਦਾ ਸਿਮਰਨ। ਕਿ ਭਾਈ ਜਿੰਨਾ ਵੀ ਹੋ ਸਕੇ ਪਰਮਾਤਮਾ ਦਾ ਨਾਮ ਸਿਮਰਨ ਕਰੋ, ਉਹਦਾ ਨਾਮ ਜਪੋ। ਉਸ ਤੋਂ ਵੱਡਾ ਜਿਹੜਾ ਤੀਰਥ ਜਿਹੜਾ ਹੈ ਕੋਈ ਦੁਨੀਆ ਦੇ ਵਿੱਚ ਨਹੀਂ ਹੈ, ਕਿਉਂਕਿ ਜਿਹੜੇ ਜਿਹੜੇ ਦੁਨਿਆਵੀ ਤੀਰਥ ਨੇ ਤੁਹਾਨੂੰ ਬਾਹਰ ਤੋਂ ਸਾਫ਼ ਕਰਨਗੇ, ਪਰ ਜਿਹੜਾ ਨਾਮ ਰੂਪੀ ਜਿਹੜਾ ਸਾਬਣ ਹੈ, ਕਹਿੰਦੇ ਤੁਹਾਡੀ ਜਿਹੜੀ ਜਨਮ ਜਨਮਾਂਤਰਾਂ ਦੀ ਜਿਹੜੀ ਤੁਹਾਡੇ ਮਨ ਨੂੰ ਮੈਲ ਲੱਗੀ ਹੋਈ ਹੈ, ਇਹ ਕਹਿੰਦੇ ਉਹ ਵੀ ਧੋ ਦੇਵੇਗਾ। ਤੇ ਮਹਾਰਾਜ ਨੇ ਇਸ ਤਰੀਕੇ ਦੇ ਨਾਲ ਸੰਗਤ ਨੂੰ ਨਾਮ ਸਿਮਰਨ ਦੇ ਨਾਲ, ਬਾਣੀ ਦੇ ਨਾਲ ਜੋੜਿਆ। ਤੇ ਉਸ ਵੇਲੇ ਸਾਧ ਸੰਗਤ ਜੀ, ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਆਏ ਸਨ, ਇੱਥੇ ਇੱਕ ਸੇਠ ਸੀਗਾ ਤੇ ਸੇਠ ਨੇ ਆਪਣੇ ਦੇ ਘਰ ਦੇ ਵਿੱਚ ਪ੍ਰਸਾਦਾ ਤਿਆਰ ਕਰਾਇਆ ਸੰਗਤ ਵਾਸਤੇ, ਜਿਹੜੀ ਸੰਗਤ ਮੇਲੇ ਦੇ ਵਿੱਚ ਆਈ ਹੋਈ ਸੀਗੀ ਇਸ਼ਨਾਨ ਵਾਸਤੇ। ਤੇ ਗੁਰੂ ਨਾਨਕ ਦੇਵ ਜੀ ਵੀ ਉਹਨਾਂ ਵਿੱਚ ਸਨ। ਤੇ ਸੇਠ ਨੇ ਕੀ ਕੀਤਾ, ਆਪਣੇ ਘਰ ਦੇ ਵਿੱਚ ਸਾਰੀ ਸੰਗਤ ਨੂੰ ਸੱਦਾ ਪੱਤਰ ਦਿੱਤਾ ਕਿ ਭਾਈ ਸਾਡੇ ਘਰ ਦੇ ਵਿੱਚ ਆਓ, ਤੁਹਾਡਾ ਰਾਤ ਦਾ ਜਿਹੜਾ ਭੋਜਨ ਹੈ ਸਾਡੇ ਘਰ ਦੇ ਵਿੱਚ ਹੈ, ਤੇ ਤੁਸੀਂ ਸਾਡੇ ਘਰ ਦੇ ਵਿੱਚ ਆ ਕੇ ਜਿਹੜਾ ਪ੍ਰਸਾਦਾ ਛਕਣਾ ਹੈ। ਤੇ ਕਹਿੰਦੇ ਜਦੋਂ ਉਹਨਾਂ ਦੇ ਘਰ ਦੇ ਵਿੱਚ ਪ੍ਰਸਾਦਾ ਛਕਣ ਵਾਸਤੇ ਸੰਗਤਾਂ ਗਈਆਂ ਨੇ, ਤੇ ਕਹਿੰਦੇ ਉਸ ਵੇਲੇ ਉਹਨਾਂ ਦੇ ਘਰ ਇੱਕ ਬੱਚੇ ਨੇ ਜਨਮ ਲਿਆ। ਸਾਧ ਸੰਗਤ ਜੀ, ਉਹ ਜਿਹੜਾ ਸਮਾਂ ਸੀਗਾ ਉਹ ਇਹੋ ਜਿਹਾ ਸਮਾਂ ਸੀਗਾ ਕਿ ਲੋਕੀ ਚੰਗੇ ਬੁਰੇ ਦੀ ਬਹੁਤ ਹੀ ਜ਼ਿਆਦਾ ਵਿਚਾਰ ਕਰਦੇ ਸਨ। ਤੇ ਜਿਹੜਾ ਕੌਤਕ ਅਤੇ ਪਾਤਕ, ਇਹ ਜਿਹੜੇ ਦੋ ਚੀਜ਼ਾਂ ਨੇ, ਇਹਨਾਂ ਨੂੰ ਲੋਕੀ ਬਹੁਤ ਹੀ ਜ਼ਿਆਦਾ ਮੰਨਦੇ ਸਨ। ਜੇ ਕਿਸੇ ਦੇ ਘਰ ਦੇ ਵਿੱਚ ਕੋਈ ਜੀਵ ਪੈਦਾ ਹੁੰਦਾ ਸੀਗਾ, ਬੱਚਾ ਪੈਦਾ ਹੁੰਦਾ ਸੀਗਾ, ਉਸ ਨੂੰ ਬੋਲ ਦਿੰਦੇ ਸਨ ਸੂਤਕ। ਜੇ ਕਿਸੇ ਦੇ ਘਰ ਦੇ ਵਿੱਚ ਮੌਤ ਹੋ ਜਾਂਦੀ ਸਨ ਤੇ ਉਸ ਨੂੰ ਬੋਲਦੇ ਸੀਗੇ ਪਾਤਕ। ਤੇ ਜਦੋਂ ਕਹਿੰਦੇ ਪ੍ਰਸਾਦਾ ਬਣ ਕੇ ਤਿਆਰ ਹੋ ਗਿਆ, ਛਕਣ ਲੱਗੇ ਨੇ ਸਾਰੇ, ਤੇ ਉਹ ਸੇਠ ਦੇ ਘਰ ਦੇ ਵਿੱਚ ਜਦੋਂ ਬੱਚੇ ਨੇ ਜਨਮ ਲਿਆ ਤੇ ਸੰਗਤ ਉੱਠ ਕੇ ਜਾਣ ਲੱਗੀ। ਤੇ ਤੇ ਜਦੋਂ ਜਾਣ ਲੱਗੇ ਨੇ ਸਾਰੇ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਉਹਨਾਂ ਵਿੱਚ ਸਨ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਹਨਾਂ ਨੂੰ ਪੁੱਛਿਆ ਕਿ ਭਾਈ ਕੀ ਗੱਲ ਹੋ ਗਈ ਹੈ? ਉਹ ਆਖਣ ਲੱਗੇ ਕਿ ਮਹਾਰਾਜ, ਆਪ ਜੀ ਨੂੰ ਨਹੀਂ ਪਤਾ, ਇਹਨਾਂ ਦੇ ਘਰ ਬੱਚੇ ਨੇ ਜਨਮ ਲਿਆ ਹੈ, ਇਹਨਾਂ ਦੇ ਘਰ ਸੂਤਕ ਹੋ ਗਿਆ, ਇਹਨਾਂ ਦਾ ਘਰ ਆਮ ਭਾਸ਼ਾ ਦੇ ਵਿੱਚ ਕਹਿ ਲਓ ਕਿ ਇਹਨਾਂ ਦੇ ਘਰ ਅਪਵਿੱਤਰ ਹੋ ਗਿਆ ਹੈ। ਜੇ ਕਹਿੰਦੇ ਆਪਾਂ ਇਹਨਾਂ ਦੇ ਘਰ ਦਾ ਪ੍ਰਸਾਦਾ ਛਕਾਂਗੇ, ਪ੍ਰਸਾਦਾ ਤਾਂ ਛੱਡੋ, ਅਗਰ ਜੇ ਆਪਾਂ ਇਹਨਾਂ ਦੇ ਘਰ ਦਾ ਪਾਣੀ ਵੀ ਪੀਵਾਂਗੇ ਤੇ ਸਾਨੂੰ ਵੀ ਸੂਤਕ ਲੱਗ ਜਾਵੇਗਾ, ਆਪਾਂ ਵੀ ਅਪਵਿੱਤਰ ਹੋ ਜਾਵਾਂਗੇ। ਤੇ ਇਸ ਕਰਕੇ ਆਪਾਂ ਤਾਂ ਭਾਈ ਇਹਨਾਂ ਦੇ ਘਰ ਦਾ ਹੁਣ ਪ੍ਰਸਾਦਾ ਛਕ ਨਹੀਂ ਸਕਦੇ, ਆਪਾਂ ਤਾਂ ਚੱਲੇ। ਤੇ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿਹੜਾ ਸੂਤਕ ਦਾ ਆਪਾਂ ਭਰਮ ਸੀਗਾ, ਉਹ ਵੀ ਇਸ ਸਥਾਨ ਤੇ ਤੋੜਿਆ ਸੀਗਾ। ਸਾਧ ਸੰਗਤ ਜੀ, ਅਠਾਰਵਾਂ ਸ਼ਲੋਕ ਆਪਾਂ ਸਾਡੇ ਵੀਰ ਵਾਰ ਦੇ ਵਿੱਚ ਪੜ੍ਹਦੇ ਹਾਂ, ਉਹ ਉਚਾਰਨ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਹਨਾਂ ਨੂੰ ਸਮਝਾਉਣਾ ਕੀਤਾ। ਮਹਾਰਾਜ ਨੇ ਆਖਿਆ, ਜੇ ਕਰ ਸੂਤਕ ਮੰਨੀਐ ਸਭ ਤੈ ਸੂਤਕ ਹੋਏ, ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਸੂਤਕ ਕਿਉ ਕਰ ਰਖੀਐ ਸੂਤਕ ਪਵੈ ਸੋਏ, ਨਾਨਕ ਸੂਤਕ ਏਵ ਨਾ ਉਤਰੈ ਗਿਆਨ ਉਤਾਰੈ ਧੋਏ। ਮਹਾਰਾਜ ਨੇ ਆਖਿਆ, ਭਾਈ ਜੇ ਆਪਾਂ ਜੰਮਣ ਮਰਨ ਨੂੰ ਸੂਤਕ ਮੰਨਣ ਲੱਗ ਜਾਈਏ, ਫਿਰ ਤਾਂ ਕਹਿੰਦੇ ਸਾਡੀ ਜਿੱਥੇ ਆਪਾਂ ਪ੍ਰਸਾਦਾ ਤਿਆਰ ਕਰਦੇ ਹਾਂ ਉਹਦੇ ਵਿੱਚ ਪਤਾ ਨਹੀਂ ਕਿੰਨੀ ਵਾਰ ਸੂਤਕ ਹੋ ਰਿਹਾ ਸੀ। ਮਹਾਰਾਜ ਨੇ ਆਖਿਆ, ਜੇ ਇਹ ਜਿਹੜੇ ਆਪਾਂ ਲੱਕੜਾਂ ਬਾਲਦੇ ਹਾਂ, ਗੋਹੇ ਸਾੜ ਕੇ ਪ੍ਰਸਾਦਾ ਤਿਆਰ ਕਰਦੇ ਹਾਂ, ਉਹਦੇ ਵਿੱਚ ਪਤਾ ਨਹੀਂ ਕਿੰਨੇ ਜੀਵ ਜੰਤੂ ਮਰ ਜਾਂਦੇ ਨੇ, ਕਿੰਨੇ ਪੈਦਾ ਹੋ ਰਹੇ ਨੇ ਸਾਡੇ ਘਰ ਦੇ ਵਿੱਚ, ਸਾਨੂੰ ਪਤਾ ਵੀ ਨਹੀਂ ਹੈ। ਮਹਾਰਾਜ ਨੇ ਉਹਨਾਂ ਨੂੰ ਸਮਝਾਇਆ ਕਿ ਭਾਈ ਇਹ ਕੋਈ ਸੂਤਕ ਪਾਤਕ ਨਹੀਂ ਹੈ। ਮਹਾਰਾਜ ਨੇ ਆਖਿਆ ਕਿ ਭਾਈ ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ। ਕਿ ਭਾਈ ਜਿਹੜਾ ਜੰਮਣਾ ਹੈ, ਮਰਨਾ ਹੈ, ਇਹ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਵਿੱਚ ਹੋ ਰਿਹਾ ਹੈ, ਉਹਦੇ ਭਾਣੇ ਦੇ ਵਿੱਚ ਹੋ ਰਿਹਾ ਹੈ, ਉਹਦੀ ਰਜ਼ਾ ਦੇ ਵਿੱਚ ਹੋ ਰਿਹਾ ਹੈ। ਤੇ ਇਹਦੇ ਨਾਲ ਕੋਈ ਕਿਸੇ ਕੋਈ ਅਪਵਿੱਤਰ ਨਹੀਂ ਹੁੰਦਾ, ਕਿਸੇ ਨੂੰ ਸੂਤਕ ਨਹੀਂ ਲੱਗਦਾ, ਕਿਸੇ ਨੂੰ ਪਾਤਕ ਨਹੀਂ ਲੱਗਦਾ। ਤੇ ਭਾਈ ਤੁਸੀਂ ਪ੍ਰਸਾਦਾ ਛਕੋ। ਤੇ ਮਹਾਰਾਜ ਨੇ ਆਖਿਆ, ਖਾਣਾ ਪੀਣਾ ਪਵਿੱਤਰ ਹੈ, ਜੇ ਕੌਣ ਰਿਜ਼ਕ ਸੰਬਾਹੇ। ਕਹਿੰਦੇ ਜਿਹੜੀ ਇਹ ਰਿਜ਼ਕ ਹੈ ਨਾ, ਇਹ ਪ੍ਰਸਾਦਾ ਹੈ, ਛੱਤੀ ਪ੍ਰਕਾਰ ਦੇ ਜਿਹੜੇ ਭੋਜਨ ਉਸ ਅਕਾਲ ਪੁਰਖ ਪਰਮਾਤਮਾ ਨੇ ਸਾਨੂੰ ਛਕਣ ਵਾਸਤੇ ਦਿੱਤੇ ਨੇ, ਇਹ ਬਹੁਤ ਹੀ ਵਡਮੁੱਲੀ ਦਾਤ ਹੈ ਪਰਮਾਤਮਾ ਦੀ, ਵਾਹਿਗੁਰੂ ਦੀ। ਇਸ ਨੂੰ ਕਹੇ ਤੁਸੀਂ ਐਵੇਂ ਠੋਕਰਾਂ ਮਾਰ ਕੇ ਨਾ ਜਾਵੋ। ਇਸ ਤਰੀਕੇ ਦੇ ਨਾਲ ਮਹਾਰਾਜ ਨੇ ਫਿਰ ਜਿਹੜਾ ਸੂਤਕ ਦਾ ਭਰਮ ਸੀਗਾ ਲੋਕਾਂ ਦੇ ਮਨ ਦੇ ਵਿੱਚ ਕੱਢਿਆ, ਲੋਕਾਂ ਨੂੰ ਸਮਝਾਇਆ ਤੇ ਫਿਰ ਸੰਗਤ ਦੇ ਵਿੱਚ ਇਹ ਪੁੱਛ ਕੇ ਆਖਣ ਲੱਗਿਆ, ਮਹਾਰਾਜ ਜੀ, ਇਸ ਦਾ ਮਤਲਬ ਕੋਈ ਸੂਤਕ ਅਤੇ ਕੋਈ ਪਾਤਕ ਨਹੀਂ ਹੁੰਦੇ ਤੇ ਆਪਾਂ ਨੂੰ ਇਹ ਚੀਜ਼ਾਂ ਨੂੰ ਆਪਣੇ ਜੀਵਨ ਦੇ ਵਿੱਚ ਮੰਨਣਾ ਨਹੀਂ ਚਾਹੀਦਾ। ਮਹਾਰਾਜ ਨੇ ਆਖਿਆ ਕਿ ਭਾਈ, ਜਿਹੜੇ ਅਸਲੀ ਸੂਤਕ ਨੇ ਉਹ ਤਾਂ ਆਪਾਂ ਆਪਣੇ ਜੀਵਨ ਦੇ ਵਿੱਚ ਮੰਨਦੇ ਨਹੀਂ ਹਾਂ, ਉਹਨਾਂ ਦੇ ਵੱਲ ਤਾਂ ਸਾਡਾ ਧਿਆਨ ਵੀ ਨਹੀਂ ਹੈ। ਤੇ ਉਹ ਕਹਿਣ ਲੱਗੇ, ਮਹਾਰਾਜ, ਫਿਰ ਉਹ ਕਿਹੜੇ ਸੂਤਕ ਨੇ? ਫਿਰ ਮਹਾਰਾਜ ਨੇ ਜਿਹੜੇ ਅਸਲੀ ਸੂਤਕ ਸਨ ਉਹਨਾਂ ਦੇ ਬਾਰੇ ਸੰਗਤ ਨੂੰ ਸਮਝਾਉਣਾ ਕੀਤਾ। ਮਹਾਰਾਜ ਨੇ ਉਹਨਾਂ ਨੂੰ ਦੱਸਿਆ ਕਿ ਮਨ ਕਾ ਸੂਤਕ ਲੋਭ ਹੈ, ਜਿਹਵਾ ਸੂਤਕ ਕੂੜ, ਅੱਖੀ ਸੂਤਕ ਵੇਖਣਾ, ਪਰਤਰੈ ਪਰਤਨ ਰੂਪ, ਕੰਨੀ ਸੂਤਕ ਕੰਨ ਪੈ ਲਾਇਤ ਬਾਰੀ ਖਾਹੇ, ਨਾਨਕ ਹੰਸ ਆਦਮੀ ਬੱਧੇ ਜਮਪੁਰ ਜਾਹੇ। ਕਿ ਭਾਈ, ਸਭ ਤੋਂ ਵੱਡਾ ਜਿਹੜਾ ਸੂਤਕ ਹੈ ਲੋਭ ਦਾ। ਜਦ ਆਪਾਂ ਕਿਸੇ ਦੇ ਚੀਜ਼ਾਂ ਨੂੰ ਵੇਖ ਕੇ ਲੋਭ ਕਰਦੇ ਹਾਂ ਕਿ ਇਹ ਚੀਜ਼ ਤਾਂ ਸਾਡੇ ਕੋਲ ਹੋਣੀ ਚਾਹੀਦੀ ਸੀ। ਜਦੋਂ ਆਪਾਂ ਕਿਸੇ ਦੇ ਬਾਰੇ ਮਾੜਾ ਬੋਲਦੇ ਹਾਂ, ਚੁਗਲੀ ਨਿੰਦਾ ਕਰਦੇ ਹਾਂ, ਤੇ ਉਹਦੇ ਨਾਲ ਕਹਿੰਦੇ ਜਿਹੜੀ ਸਾਡੀ ਜੀਵਾ ਪਵਿੱਤਰ ਹੁੰਦੀ ਹੈ। ਕਿਸੇ ਦੇ ਨਾਲ ਮਾੜਾ ਸੁਣਦੇ ਹਾਂ ਕਿਸੇ ਦੇ ਬਾਰੇ ਤੇ ਕਿਸੇ ਨੂੰ ਕੀ ਗਲਤ ਨਜ਼ਰ ਦੇ ਨਾਲ ਦੇਖਦੇ ਹਾਂ। ਕਹਿੰਦੇ ਮਹਾਰਾਜ ਨੇ ਫਿਰ ਉਹਨਾਂ ਨੂੰ ਸਮਝਾਉਣਾ ਕੀਤਾ ਕਿ ਭਾਈ, ਜੇ ਤੁਸੀਂ ਛੱਡਣਾ ਹੀ ਹੈ, ਜੇ ਆਪਣੇ ਜੀਵਨ ਦੇ ਵਿੱਚ ਸੂਤਕ ਕਰਕੇ ਤੁਸੀਂ ਜਾਣਨਾ ਹੀ ਹੈ, ਕਿਸੇ ਚੀਜ਼ ਨੂੰ ਸੂਤਕ ਮੰਨਣਾ ਹੀ ਹੈ, ਤੇ ਕਹਿੰਦੇ ਫਿਰ ਲੋਭ ਨੂੰ ਸੂਤਕ ਮੰਨੋ, ਕੂੜ ਬੋਲਣ ਬੋਲਣ ਨੂੰ ਸੂਤਕ ਮੰਨੋ ਆਪਣੇ ਜੀਵਨ ਦੇ ਵਿੱਚ, ਤੇ ਕਿਸੇ ਦੇ ਨੂੰ ਜਦੋਂ ਬੁਰਾ ਤੱਕਦੇ ਹੋ ਕਿਸੇ ਦੇ ਵੱਲ, ਤੇ ਕਹਿੰਦੇ ਉਸ ਚੀਜ਼ ਨਾਲ ਚੀਜ਼ਾਂ ਨੂੰ ਕਹਿੰਦੇ ਆਪਣੇ ਜੀਵਨ ਦੇ ਵਿੱਚ ਸੂਤਕ ਕਰਕੇ ਜਾਣੋ। ਇਸ ਤਰੀਕੇ ਦੇ ਨਾਲ ਮਹਾਰਾਜ ਨੇ ਜਿਹੜੇ ਅਸਲੀ ਸੂਤਕ ਸਨ ਉਹਨਾਂ ਦੇ ਬਾਰੇ ਸੰਗਤ ਨੂੰ ਸਮਝਾਉਣਾ ਕੀਤਾ। ਸਾਧ ਸੰਗਤ ਜੀ, ਉਹਨਾਂ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭੰਗਾਣੀ ਸਾਹਿਬ ਦੇ ਜਿਹੜੀ ਲੜਾਈ ਹੋਈ ਸੀ ਤੇ ਉਹ ਜਿੱਤ ਕਰਕੇ ਇਸ ਜਗ੍ਹਾ ਤੇ ਆਏ ਤੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਇਸ ਜਗ੍ਹਾ ਤੇ ਬਵੰਜਾ ਦਿਨ ਰੁਕੇ ਤੇ ਉਹਨਾਂ ਨੇ ਜਿਹੜੇ ਨਾਲ ਸਿੰਘ ਸੂਰਮੇ ਸੀਗੇ, ਜਿਨ੍ਹਾਂ ਨੇ ਉੱਥੇ ਲੜਾਈ ਵਿੱਚ ਹਿੱਸਾ ਪਾਇਆ ਸੀਗਾ ਭੰਗਾਣੀ ਸਾਹਿਬ ਦੀ, ਉਹਨਾਂ ਨੂੰ ਸਿਰਪਾਉ ਭੇਟ ਕਰਕੇ ਉਹਨਾਂ ਦਾ ਮਾਨ ਸਨਮਾਨ ਕੀਤਾ, ਉਹਨਾਂ ਦੀ ਵਡਿਆਈ ਕੀਤੀ। ਤੇ ਉਸ ਵੇਲੇ ਕਹਿੰਦੇ ਸਾਧ ਸੰਗਤ ਜੀ, ਇਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਹੱਥਾਂ ਦੇ ਨਾਲ ਮਨਾਇਆ ਅਤੇ ਸੰਗਤ ਨੂੰ ਉਪਦੇਸ਼ ਕੀਤਾ ਕਿ ਜਿਹੜੇ ਵੀ ਸ਼ਰਧਾ ਭਾਵਨਾ ਦੇ ਨਾਲ ਇਸ ਜਗ੍ਹਾ ਤੇ ਆਇਆ ਕਰਨਗੇ, ਅਰਦਾਸ ਬੇਨਤੀ ਕਰਿਆ ਕਰਨਗੇ, ਉਹਨਾਂ ਦੀ ਜਿਹੜੀ ਮਨੋਕਾਮਨਾ ਹੈ ਉਹ ਪੂਰੀ ਹੋਇਆ ਕਰੇਗੀ। ਇਹ ਗੁਰੂ ਸਾਹਿਬ ਦੇ ਵਚਨ ਸਨ ਤੇ ਇਹ ਵਚਨ ਕਰਕੇ ਗੁਰੂ ਸਾਹਿਬ ਇਸ ਜਗ੍ਹਾ ਤੋਂ ਅਨੰਦਪੁਰ ਸਾਹਿਬ ਗਏ ਸਨ। ਸਾਧ ਸੰਗਤ ਜੀ, ਇੰਨਾ ਕੁ ਇੱਥੇ ਦਾ ਇਤਿਹਾਸ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈ ਜੀ, ਲੰਗਰ ਪ੍ਰਸ਼ਾਦਾ ਸਾਧ ਸੰਗਤ ਵਾਸਤੇ ਤਿਆਰ ਹੈ ਜੀ। ਆਪਨੇ ਲੰਗਰ ਪ੍ਰਸ਼ਾਦਾ ਛਕ ਕੇ ਜਾਣਾ ਹੈ ਜੀ। ਬਿਨਾਂ ਲੰਗਰ ਪ੍ਰਸ਼ਾਦਾ ਛਕੇ ਕੋਈ ਨਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
Gurudwara ਦਸਵੇਂ ਪਾਤਸ਼ਾਹ ਕਪਾਲ ਮੋਚਨ ਸਾਹਿਬ।
ਉਹਦੇ ਵਿੱਚ ਪਾਇਆ ਧਰਮ ਨੂੰ ਖਾਣ
ਹੈਂ? ਹਾਂ, ਉਹ ਯਾਰ ਬਸ ਇਹ ਸਮਾਨ ਹੈਗਾ, ਇਸ਼ਨਾਨ ਕਰਨਾ ਸੀ, ਪਿਛਲੀ ਵਾਰ ਕੀਤਾ ਸੀਗਾ।
ਇਸ਼ਨਾਨ ਕਰਨਾ।
ਹੂੰ। ਬਸ ਇਹ ਗਿਆ ਸਮਾਨ ਉਤਰਨਾ।
ਇਸ਼ਨਾਨ ਕਰਨਾ ਉੱਥੇ।
ਹਾਂ, ਉਹਦਾ ਛਕ ਲਓ ਸੀ। ਹੈਂ? ਛਕ ਲਓ, ਛਕ ਲਓ, ਛਕ ਲਓ। ਟਾਈਮ ਹੋ ਗਿਆ ਨਾ, ਬਹੁਤ ਟਾਈਮ ਹੋ ਗਿਆ, ਟਾਈਮ ਓਵਰ ਹੋ ਗਿਆ। ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਆਪਾਂ ਜਾ ਰਹੇ ਹਾਂ ਪੌਂਟਾ ਸਾਹਿਬ ਤੋਂ ਪੌਂਟਾ ਸਾਹਿਬ ਨੂੰ, ਮੇਨ ਆਪਾਂ ਜਾਣਾ Gurudwara ਰੀਠਾ ਸਾਹਿਬ ਨੂੰ ਯਾਤਰਾ। ਤੇ ਹੁਣ ਰੁਕੇ ਆਪਾਂ ਕਪਾਲ ਮੋਚਨ ਸਾਹਿਬ। ਕਪਾਲ ਮੋਚਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਚਰਨ ਛੋਹ ਪ੍ਰਾਪਤ ਸਥਾਨ ਆ। ਤੇ ਇੱਥੇ ਗੁਰੂ ਸਾਹਿਬ ਜੀ ਨੇ ਸ਼ਲੋਕ ਉਚਾਰਿਆ ਸੀ, ਜੇਕਰ ਸੂਤਕ ਮੰਨੀਏ ਸਭੇ ਸੂਤਕ ਹੋਏ, ਲੋਹੇ ਅੰਦਰ ਲੱਕੜੀ ਹੋਏ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ।